ਜੀ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਆਏ ਹਾਂ ਅੱਜ ਖੇਤ ਬਾਰਡਰ ਵਾਲੇ ਕੰਪਿਊਟਰ ਕਰਾਇਆ ਫਿਰਨ, ਤੇ ਸੈਟਅਪ ਕਰ ਲਿਆ ਸਾਰਾ ਕੁਝ ਤੇ ਫੇਰਨ ਲੱਗੇ ਆ। ਲਓ ਵੀ ਮਿੱਤਰੋ, ਆਪਾਂ ਤਿੰਨ ਕਿੱਲੇ ਤੇ ਚੱਲੇ ਆ, ਫੇਰ ਥੋੜਾ ਜਿਹਾ ਰਹਿ ਗਿਆ ਵਾ ਤੇ ਬਾਅਦ ਚ ਲੱਗਣਾ ਪੰਜ ਕਿੱਲਿਆਂ ਨੂੰ। ਤੇ ਮਿੱਤਰੋ, ਕੰਪਿਊਟਰ ਕਰਾਇਆ ਫੇਰ ਲਿਆ ਆਪਾਂ ਤੇ ਵੱਟਾਂ ਪਾਤੀਆਂ ਸੀ ਵਿੱਚ ਤਿੰਨ ਕਿੱਲਿਆਂ ਦੇ, ਤੇ ਵੱਟਾਂ ਦੇ ਨਾਲ ਗੇੜੇ ਲਾਉਣਾ ਪਿਆ ਕਿ ਖੱਡੇ 'ਚ ਪੂਰੇ ਜਾਣ ਤੇ ਜੋਟੇ ਰਹਿ ਗਏ ਕੱਢਣ ਵਾਲੇ, ਤੇ ਆਪਾਂ ਪੰਜਾਂ ਕਿੱਲਿਆਂ ਨੂੰ ਲੱਗਣੀ, ਉੱਧਰ ਵੱਟਾਂ ਨਹੀਂ ਪੈਣੀਆਂ, ਉਹ ਬਾਅਦ ਚ ਪੈਣਗੇ ਵੱਟਾਂ। ਲਓ ਵੀ ਮਿੱਤਰੋ, ਆਪਾਂ ਰੰਬੜ ਮਾਰਨ ਲੱਗ ਪਏ ਆ ਦੂਜਾ, ਤੇ ਮਿੱਟੀ ਤੇ ਖਾਲੇ ਨਾਲ ਕਰਤੀ ਆ ਪੂਰੀ, ਤੇ ਦੂਜਾ ਰੰਬੜ ਮਾਰਨ ਲੱਗ ਪਏ ਆ। ਹੁਣ ਹੌਲੀ ਹੌਲੀ ਮਾਰ ਦਈਏ, ਫਿਰ ਵਧੀਆ ਲੈਵਲ ਨਿਕਲ ਜਾਏਗਾ ਸਾਰਾ। ਦੂਜੇ ਗੇਅਰ 'ਚ ਆ ਤੇ ਬਾਰਾਂ ਤੇਰਾਂ ਸੌ ਚੱਕਰਾਂ ਤੇ। ਲਓ ਵੀ ਮਿੱਤਰੋ, ਆਪਣਾ ਅੱਧਾ ਕੰਮ ਨਿਬੜ ਚੱਲਿਆ ਤੇ ਅੱਧਾ ਕੰਮ ਰਹਿ ਗਿਆ। ਖੰਭੇ ਤੱਕ ਟੱਪੜ ਗਏ ਆ ਤੇ ਗਾਂਹ ਪਰ ਅੱਧਾ ਰਹਿ ਗਿਆ। ਪਰਲੇ ਪਾਸੋਂ ਸਾਰਾ ਹੀ ਕੰਪਲੀਟ ਹੋ ਗਈ ਹੈ, ਚੁੰਡ ਜੀ ਟੇਢੀ ਆ ਤਾਂ ਕਰਕੇ। ਉਹ ਵੀ ਮਿੱਤਰੋ, ਆਪਾਂ ਕਿਰਾਇਆ ਮਾਰ ਕੇ ਹੋ ਗਏ ਆ ਵਿਹਲੇ ਤੇ ਤਰਪਾਈ ਤਰਪੂਈ ਕਰਕੇ ਇਕੱਠੇ ਇਕੱਠੀ ਤੇ ਜਾਂਦੇ ਆ ਘਰੇ। ਸਵੇਰ ਦੇ ਫੇਰੀ ਜਾਂਦੇ, ਅੱਠ ਕਿੱਲੇ ਫੇਰ ਤੇ ਕਰਤਾ ਸਾਰਾ ਓਕੇ, ਹੁਣ ਚੱਲੇ ਆ ਘਰੇ। ਉਹ ਵੀ ਮਿੱਤਰੋ, ਘਰ ਵਾਲੇ ਰਾਹ ਤੇ ਪਹੁੰਚ ਗਏ ਆ ਤੇ ਅੱਜ ਦਾ ਵਲੋਗ ਇੰਨਾ ਹੀ ਸੀ। ਉਮੀਦ ਕਰਦੇ ਆ ਤੁਹਾਨੂੰ ਘੈਂਟ ਲੱਗਾ ਹੋਵੇ ਤੇ ਮਿਲਦੇ ਆ ਅਗਲੇ ਵਲੋਗ ਦੇ ਵਿੱਚ।